ਅੱਧੇ ਤੋਂ ਜ਼ਿਆਦਾ ਸਾਡੇ ਕਿਸਾਨ ਵੀਰ ਜਾਂ ਕਿਚਨ ਗਾਰਡਨਿੰਗ ਵਾਲੇ, ਜਿਨ੍ਹਾਂ ਨੇ ਘਰਾਂ 'ਚ ਥੋੜ੍ਹੇ ਬਹੁਤੇ ਬੂਟੇ ਲਾਏ ਹੁੰਦੇ ਆ, ਇਸ ਸਮੱਸਿਆ ਤੋਂ ਪਰੇਸ਼ਾਨ ਹੁੰਦੇ ਆ ਕਿ ਸਾਡਾ ਜਿਹੜਾ ਫੁੱਲ ਹੈ ਉਹ ਸੁੱਕ ਜਾਂਦਾ, ਉਹ ਫੁੱਲ ਝੜ ਜਾਂਦਾ। ਤਾਂ ਇਹਦੇ 'ਚ ਨਾ ਇੱਕ ਬਹੁਤ ਕਨਫਿਊਜ਼ਨ ਤਕੜੀ ਹੁੰਦੀ ਹੈ ਕਿ ਸਾਡੇ ਕਿਸਾਨ ਵੀਰਾਂ ਨੂੰ ਜਾਂ ਕਿਸੇ ਜਗ੍ਹਾ 'ਤੇ, ਮੈਂ ਸਾਰਿਆਂ ਨੂੰ ਇਹ ਗੱਲ ਨਹੀਂ ਕਹਿੰਦਾ, ਕਿ ਉਹਨਾਂ ਨੂੰ ਮੇਲ ਫੀਮੇਲ ਦੀ ਪਛਾਣ ਨਹੀਂ ਹੈਗੀ ਵੀ ਕਿਹੜਾ ਫੁੱਲ ਝੜਨਾ ਚਾਹੀਦਾ ਅਤੇ ਕਿਹੜਾ ਫੁੱਲ ਨਹੀਂ ਝੜਨਾ ਚਾਹੀਦਾ। ਉਸ ਚੀਜ਼ ਦੀ ਪਛਾਣ ਨਹੀਂ ਹੁੰਦੀ ਸਾਨੂੰ, ਕਿਉਂਕਿ ਕੁਝ ਫੁੱਲ ਹੈ ਜਿਨ੍ਹਾਂ ਦਾ ਕੰਮ ਹੈਗਾ ਜੀ ਖਿੜਨਾ ਅਤੇ ਝੜ ਜਾਣਾ, ਅਤੇ ਉਹ ਜਿਹੜੇ ਆ ਉਹ ਫਲ ਨਹੀਂ ਉਹਨਾਂ ਨੂੰ ਲੱਗਣਾ। ਉਹ ਜਦੋਂ ਇਕੱਲੇ ਉਹ ਫੁੱਲ ਝੜਦੇ ਨੇ ਜਿਨ੍ਹਾਂ ਦੀ ਸਾਨੂੰ ਬਿਲਕੁਲ ਜ਼ਰੂਰਤ ਨਹੀਂ ਹੈਗੀ ਜਾਂ ਪੋਲੀਨੇਸ਼ਨ ਲਈ ਹਲਕੀ ਫੁਲਕੀ ਦੀ ਜ਼ਰੂਰਤ ਹੁੰਦੀ ਹੈ, ਉਹ ਸੌ ਫੁੱਲ ਪਿੱਛੇ ਇੱਕ ਵੀ ਫੁੱਲ ਖਿੜ ਜੇ ਤਾਂ ਸਫੀਸ਼ੀਐਂਟ ਹੁੰਦਾ, ਅਤੇ ਉਹੀ ਫੁੱਲ ਜਦੋਂ ਡਿੱਗਣੇ ਸ਼ੁਰੂ ਹੁੰਦੇ ਤਾਂ ਮੈਨੂੰ ਫੋਨ ਆਉਣੇ ਸ਼ੁਰੂ ਹੋ ਜਾਂਦੇ। ਹੁਣ ਵੀ ਫੋਨ ਕਾਫੀ ਆ ਰਹੇ। ਅਤੇ ਮੈਂ ਤੁਹਾਨੂੰ ਇਹ ਵੀਡੀਓ 'ਚ ਸਿਰਫ ਮੇਲ ਅਤੇ ਫੀਮੇਲ ਫੁੱਲਾਂ ਦੀ ਪਛਾਣ ਬਾਰੇ ਦੱਸੂੰਗਾ ਵੀ ਜੇ ਕੋਈ ਕਿਹੜਾ ਫੁੱਲ ਜਿਹੜਾ ਝੜ ਜੇ ਤੇ ਸਾਨੂੰ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ, ਅਤੇ ਕਿਹੜੀਆਂ-ਕਿਹੜੀਆਂ ਉਹ ਆਈਟਮਾਂ ਨੇ ਉਹਦੇ 'ਚ ਵੀ ਇਹ ਸਮੱਸਿਆ ਸਾਨੂੰ ਆਉਂਦੀ ਹੈ। ਅਤੇ ਜੇ ਤਾਂ ਇਸ ਵੀਡੀਓ ਨੂੰ YouTube 'ਤੇ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, Facebook 'ਤੇ ਵੇਖ ਰਹੇ ਤਾਂ ਪੇਜ ਨੂੰ ਲਾਈਕ ਅਤੇ ਫੋਲੋ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓ ਤੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕਣ। ਇਹ ਸਾਡਾ ਕਰੇਲੇ ਵਾਲਾ ਪਲੋਟ ਹੈ ਜੀ, ਹਾਲੇ ਵੇਲਾਂ ਉੱਪਰ ਚੜ੍ਹ ਰਹੀਆਂ ਅਤੇ ਇਹ ਫਰੂਟਿੰਗ ਆਉਣੀ ਇੱਥੇ ਸ਼ੁਰੂ ਹੋ ਗਈ ਹੈ। ਹੁਣ ਪਹਿਲਾਂ ਸਭ ਤੋਂ ਪਹਿਲਾਂ ਮੈਂ ਦੱਸਾਂ ਵੀ ਕਿਹੜੀ ਕਿਹੜੀ ਫਸਲ ਹੈ ਜਿਹਦੇ 'ਚ ਮੇਲ ਫੀਮੇਲ ਫਲਾਵਰ ਜਿਹੜੇ ਉਹ ਇੱਕੋ ਵੇਲ ਦੇ ਉੱਤੇ ਆਉਂਦੇ ਨੇ। ਮੈਂ ਹੋ ਸਕਦਾ ਕੁਝ ਫਸਲਾਂ ਭੁੱਲ ਵੀ ਜਾਵਾਂ। ਖੀਰੇ ਦੀਆਂ ਕੁਝ ਜਾਤਾਂ ਜਿਹੜੀਆਂ ਆਪਣੀਆਂ ਦੇਸੀ ਜਾਤਾਂ ਆਉਂਦੀਆਂ ਉਹਨਾਂ 'ਤੇ ਵੀ ਆਉਂਦੇ ਨੇ। ਕਰੇਲਾ ਹੋ ਗਿਆ ਜੀ, ਇਹ ਕੱਦੂ ਹੋ ਗਿਆ, ਘੀਆ ਤੋਰੀ ਹੋ ਗਈ ਅਤੇ ਖਰਬੂਜਾ ਹੋ ਗਿਆ ਜੀ, ਦੁਹਾਣਾ ਹੋ ਗਿਆ। ਅਤੇ ਇਸੇ ਤਰੀਕੇ ਨਾਲ ਬਹੁਤ ਸਾਰੀਆਂ ਹੋਰ ਵੇਲਾਂ ਵਾਲੀਆਂ ਫਸਲਾਂ ਜਿਨ੍ਹਾਂ 'ਤੇ ਦੋ ਤਰੀਕਿਆਂ ਦੇ ਫੁੱਲ ਖਿੜਦੇ ਨੇ। ਇੱਕ ਹੁੰਦਾ ਜੀ ਮੇਲ ਫਲਾਵਰ, ਇੱਕ ਹੁੰਦਾ ਫੀਮੇਲ ਫਲਾਵਰ। ਮੇਲ ਫਲਾਵਰ ਦਾ ਕੰਮ ਹੁੰਦਾ ਸਿਰਫ ਪੋਲੀਨੇਸ਼ਨ ਕਰਾਉਣਾ। ਪੋਲੀਨੇਸ਼ਨ ਦਾ ਮਤਲਬ ਹੈ ਕਿ ਜਦੋਂ ਫੁੱਲ ਤੋਂ ਫਲ ਬਣਨਾ ਸ਼ੁਰੂ ਹੋ ਗਿਆ, ਉਹ ਤੋਂ ਬਾਅਦ ਉਹ ਫੁੱਲ ਡਿੱਗ ਪਏ, ਡਰੋਪ ਹੋ ਜੇ, ਉਹਦੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਹਾਂ, ਕਿਸੇ ਜਗ੍ਹਾ 'ਤੇ ਜਿਹੜੇ ਮੇਲ ਫਲਾਵਰ ਹੈ ਇਹ ਬਹੁਤ ਜ਼ਿਆਦਾ ਆਉਂਦੇ ਨੇ। ਮੰਨ ਲਓ ਜੇ ਸੌ ਫੁੱਲ ਤੁਹਾਡਾ ਖਿੜਿਆ ਤਾਂ ਉਹ 'ਚੋਂ ਦਸ ਫੀਮੇਲ ਹੋਣਗੇ ਅਤੇ ਨੱਬੇ ਜਿਹੜੇ ਉਹ ਮੇਲ ਹੋਣਗੇ। ਉਸ ਜਗ੍ਹਾ 'ਤੇ ਸਾਨੂੰ ਇਹ 'ਤੇ ਸਟ੍ਰਿਕਟ ਕੰਮ ਕਰਨ ਦੀ ਜ਼ਰੂਰਤ ਹੈ। ਉਹ 'ਤੇ ਫਿਰ ਆਪਾਂ ਜਿੱਦਾਂ ਬਾਇਰ ਦਾ ਇੱਕ ਪਲਾਨੋਫਿਕਸ ਹਾਰਮੋਨ ਆਉਂਦਾ ਹੈ ਜੀ, ਉਹ ਆਪਾਂ ਤਿੰਨ ਐਮ ਐਲ ਵੀਹ ਲੀਟਰ ਪਾਣੀ 'ਚ ਪਾ ਕੇ ਸਪਰੇਅ ਕਰ ਸਕਦੇ ਹਾਂ। ਫਿਰ ਸਾਨੂੰ ਜਿਹੜੀ ਚੀਜ਼ ਹੈ ਸਾਡੀ ਬੈਲੈਂਸ ਹੋ ਜਾਂਦੀ ਹੈ। ਹੁਣ ਪਛਾਣ ਕਿਵੇਂ ਕਰਨੀ ਹੈ ਜੀ, ਸਭ ਤੋਂ ਪਹਿਲਾਂ ਮੈਂ ਇਸ ਗੱਲ ਵੱਲ ਧਿਆਨ ਦੇਵਾਂ। ਇੱਧਰ ਤੁਸੀਂ ਦੇਖੋ ਜੀ ਧਿਆਨ ਦੇ ਨਾਲ, ਇੱਧਰ ਫੁੱਲ ਵੱਲ ਇਸ ਵੱਲ ਫੋਕਸ ਕੀਤਾ ਜਾਵੇ। ਇਹ ਸਾਡਾ ਮੇਲ ਫਲਾਵਰ ਹੈ ਜੀ। ਦੇਖੋ ਇਹ ਇਹਦੇ ਪਿੱਛੋਂ ਜਦੋਂ ਆਪਾਂ ਦੇਖਾਂਗੇ ਤਾਂ ਇਹ ਇੱਕ ਡੰਡੀ ਹੈ ਜੀ, ਡੰਡੀ ਦੇ ਅੱਗੇ ਸਿਰਫ ਫੁੱਲ ਖਿੜਿਆ, ਇਹਦੇ ਇੱਥੇ ਕੋਈ ਫਰੂਟ ਸਾਡੇ ਸੈੱਟ ਜਿਹੜਾ ਉਹ ਨਹੀਂ ਹੋਇਆ। ਇਹ ਮੇਲ ਫਲਾਵਰ ਹੈ ਜੀ। ਹੁਣ ਫੀਮੇਲ ਫਲਾਵਰ ਦੀ ਕੀ ਪਛਾਣ, ਇੱਧਰ ਦੇਖੋ, ਡੰਡੀ ਲਾਈ ਜੀ, ਡੰਡੀ ਆ ਗਈ, ਡੰਡੀ ਦੇ ਪਹਿਲਾਂ ਫਲ ਆ ਗਿਆ ਜੀ, ਫਲ ਤੋਂ ਪਿੱਛੇ ਫੁੱਲ ਹੈ। ਇਹ ਫੀਮੇਲ ਮਾਦਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਹਮੇਸ਼ਾ ਫੀਮੇਲ ਨੂੰ ਹੀ ਫਲ ਬਣਦਾ ਹੈ ਜੀ, ਮੇਲ ਨੂੰ ਕਦੀ ਫਲ ਨਹੀਂ ਬਣਦਾ। ਤੁਸੀਂ ਇਸ ਗੱਲ ਦਾ ਧਿਆਨ ਰੱਖ ਲਓ। ਦੇਖੋ ਇਹਨੂੰ ਫਲ ਬਣ ਗਿਆ। ਇਸੇ ਤਰੀਕੇ ਨਾਲ ਇਹ ਵੀ ਦੇਖੋ ਜੀ, ਇਹਨੂੰ ਵੀ ਫਲ ਲੱਗਾ ਪਿਆ ਹੈ ਨਾ, ਇਹ ਵੀ ਸਾਡਾ ਫੀਮੇਲ ਫਲਾਵਰ ਹੈ। ਅਤੇ ਸਾਨੂੰ ਮੇਲ ਫੀਮੇਲ ਫੁੱਲਾਂ ਦੀ ਜਿਹੜੀ ਪਛਾਣ ਆਉਣੀ ਉਹ ਜ਼ਰੂਰੀ ਹੈ। ਜੇ ਇਹਦੀ ਪਛਾਣ ਅਸੀਂ ਸਹੀ ਤਰੀਕੇ ਨਾਲ ਨਹੀਂ ਕਰਦੇ ਤਾਂ ਫਿਰ ਸਾਨੂੰ ਸਮੱਸਿਆ ਆਉਣੀ ਆਉਣੀ ਹੈ। ਇੱਕ ਬਿਲਕੁਲ ਛੋਟੇ ਛੋਟੇ ਵੀ ਤੁਹਾਨੂੰ ਮੈਂ ਦਿਖਾਉਣਾ, ਇੱਧਰ ਦੇਖੋ, ਹੁਣ ਆਹ ਜਿਹੜਾ ਆਹ ਮੇਰੇ ਹੱਥ ਦੇ ਉੱਤੇ ਜਦੋਂ ਫੋਕਸ ਜਾਊਗਾ ਤਾਂ ਤੁਸੀਂ ਦੇਖਿਓ ਇੱਧਰ, ਇਹ ਫੀਮੇਲ ਫਲਾਵਰ ਹੈ ਜੀ, ਫੀਮੇਲ ਹੈ। ਇਹ ਦੇਖੋ, ਇਹਦੇ ਇਹ ਫੁੱਲ ਬਾਅਦ ਚ ਖਿੜੂਗਾ ਤੇ ਪਹਿਲਾਂ ਫਲ ਬਣੂਗਾ ਜੀ। ਹੁਣ ਮੇਲ ਦੀ ਫੇਰ ਇੱਕ ਪਛਾਣ ਵੇਖ ਲਓ, ਇਹ ਟਿਪੀਕਲ ਜਿਹੜੀਆਂ ਚੀਜ਼ਾਂ, ਆਹ ਵੇਖੋ ਜੀ, ਆਹ ਹਾਲੇ ਫੁੱਲ ਖਿੜਿਆ ਨਹੀਂ ਪਰ ਇਹ ਮੇਲ ਫਲਾਵਰ ਹੈ। ਇਹ ਸੌ ਬੂਟੇ ਦੇ ਪਿੱਛੇ ਸਾਨੂੰ ਸੌ ਫਲ ਦੇ ਪਿੱਛੇ ਇੱਕ ਫਲ ਵੀ ਇਹੋ ਜਿਹਾ ਫੁੱਲ ਵੀ ਮਿਲ ਜੇ ਤਾਂ ਤਾਂ ਵੀ ਸਾਡੀ ਪੋਲੀਨੇਸ਼ਨ ਸਫੀਸ਼ੀਐਂਟ ਹੋ ਜਾਂਦੀ ਹੈ। ਸਾਨੂੰ ਕੋਈ ਬਹੁਤੀ ਜ਼ਿਆਦਾ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈ। ਕਿਸੇ ਵੇਲੇ ਵੇਲਾਂ ਦੇ ਵਿੱਚ ਜੈਨੇਟਿਕਲੀ ਵੀ ਇਹ ਸਮੱਸਿਆ ਆਉਂਦੀ ਹੈ ਵੀ ਸਾਡੇ ਉਹ 'ਚ ਫੀਮੇਲ ਫਲਾਵਰ ਜਿਹੜੇ ਉਹ ਘੱਟ ਆਉਂਦੇ ਨੇ, ਤਾਂ ਉਹ ਕਿਸੇ ਵੇਲੇ ਮੌਸਮ ਦੇ ਕਾਰਨ ਵੀ ਆਉਂਦੀ ਹੈ। ਤਾਂ ਫਿਰ ਤੁਸੀਂ ਸੁਪਲੈਨੋਫਿਕਸ ਦਵਾਈ ਜਿਹੜੀ ਬਾਇਰ ਦੀ ਆਪਣੀ ਆਉਂਦੀ ਹੈ, ਤਿੰਨ ਐਮ ਐਲ ਦਵਾਈ ਪ੍ਰਤੀ ਵੀਹ ਲੀਟਰ ਪਾਣੀ 'ਚ ਪਾ ਕੇ ਤੇ ਉਹਦੇ ਤੁਸੀਂ ਇੱਕ ਸਪਰੇਅ ਕਰੋ, ਠੰਡੇ ਟਾਈਮ 'ਤੇ ਸਪਰੇਅ ਕਰੋ, ਤਾਂ ਇਹ ਚੀਜ਼ਾਂ ਬੈਲੈਂਸ ਹੋ ਜਾਂਦੀਆਂ। ਜ਼ਰੂਰੀ ਨਹੀਂ ਆ ਵੀ ਇਹਨੂੰ ਹਰ ਇਹਨੂੰ ਤੁਸੀਂ ਇਸੇ ਤਰੀਕੇ ਨਾਲ ਹੀ ਬੈਲੈਂਸ ਕਰਨਾ, ਇਹਨੂੰ ਤੁਸੀਂ ਵਾਟਰ ਸਟ੍ਰੈਸ ਲਵਾ ਕੇ ਵੀ ਬੈਲੈਂਸ ਕਰ ਸਕਦੇ ਹੋ। ਵਾਟਰ ਸਟ੍ਰੈਸ ਦਾ ਮਤਲਬ ਹੈ ਕਿ ਤੁਸੀਂ ਪਾਣੀ ਬੂਟਿਆਂ ਦਾ ਥੋੜ੍ਹਾ ਜਿਹਾ ਜਦੋਂ ਰੋਕ ਕੇ ਬ੍ਰੇਕ ਲਵਾ ਕੇ ਦਓਗੇ, ਜਦੋਂ ਦੁਪਹਿਰ 'ਚੋਂ ਤੁਹਾਡੇ ਬੂਟਿਆਂ ਦੇ ਪੱਤੇ ਹੌਲੀ ਜਿਹੀ ਮੁਰਝਾ ਜਾਣ, ਤੇ ਅਗਲੇ ਦਿਨ ਜਾਂ ਉਸੇ ਤੁਸੀਂ ਸ਼ਾਮ ਨੂੰ ਠੰਡੇ ਵੇਲੇ ਪਾਣੀ ਲਾਓ, ਉਹਦੇ ਨਾਲ ਵੀ ਵਾਟਰ ਸਟ੍ਰੈਸ ਦੇ ਨਾਲ ਵੀ ਤੁਹਾਡੀ ਜਿਹੜੀ ਆ ਫਰੂਟਿੰਗ ਤੇ ਫਲਾਵਰਿੰਗ ਆ ਜਿਹੜੀ ਉਹ ਸੈੱਟ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇ ਕਿਸੇ ਕਿਸੇ ਜਗ੍ਹਾ 'ਤੇ ਜਿਹੜੀ ਆ ਜੀ ਇਹ ਓਵਰ ਵਾਟਰਿੰਗ ਦੇ ਨਾਲ ਵੀ ਸਾਡੀਆਂ ਵੇਲਾਂ ਵੱਡੀਆਂ ਹੋਈਆਂ ਜਾਂਦੀਆਂ ਤੇ ਸਾਨੂੰ ਜਿਹੜੀ ਇਹਦੀ ਫਰੂਟਿੰਗ ਹੈ ਸਾਨੂੰ ਘੱਟ ਮਿਲਦੀ ਹੈ। ਤਾਂ ਇਸ ਕਰਕੇ ਹਰ ਚੀਜ਼ ਨੂੰ ਤੋਲ ਮੇਲ ਕੇ ਜਿਹੜਾ ਉਹ ਕਰਨਾ ਚਾਹੀਦਾ, ਉਹਦੇ ਨਾਲ ਸਾਨੂੰ ਕੋਈ ਸਮੱਸਿਆ ਨਹੀਂ ਆਉਂਦੀ। ਮੈਂ ਇਹ ਵੀਡੀਓ 'ਚ ਮੇਲ ਫੀਮੇਲ ਫੁੱਲਾਂ ਦੀ ਪਛਾਣ ਬਾਰੇ ਦੱਸਿਆ ਹੈ ਜੀ। ਜੇ ਇਹਦੇ ਸੰਬੰਧ 'ਚ ਕੋਈ ਹੋਰ ਜਾਣਕਾਰੀ ਚਾਹੀਦੀ ਹੋਵੇ ਤੇ ਜੇ ਵੀਡੀਓ ਚੰਗੀ ਲੱਗੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ, ਜੇ ਜਾਣਕਾਰੀ ਚਾਹੀਦੀ ਹੋਵੇ ਤਾਂ ਕਮੈਂਟਾਂ ਕਰਿਓ, ਤੁਹਾਨੂੰ ਕਮੈਂਟਾਂ 'ਚ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਤੇ ਜੇ ਕਿਸੇ ਹੋਰ ਵਿਸ਼ੇ 'ਤੇ ਵੀਡੀਓ ਚਾਹੁੰਦੇ ਹੋ ਤਾਂ ਉਹ ਵੀ ਜ਼ਰੂਰ ਸਾਂਝਾ ਕਰਿਓ ਤੇ ਆਪਾਂ ਉਸ ਵਿਸ਼ੇ 'ਤੇ ਵੀਡੀਓ ਬਣਾ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ ਜੀ।